ਮੈਂ ਹੁਣ ਪਹਿਲਾਂ ਮੈਂ ਹੀ ਪੁੱਛ ਦਿੰਦਾ ਸਾਰੇ ਆਪਦੇ ਵਾਲੇ।
ਹਾਂ, ਲਪੇਟ ਦੋ, ਲਪੇਟ ਦੋ ਵਾਰੀ ਸਿਰ।
ਆ ਮੇਰਾ ਸਵਾਲ ਆ ਜੀ ਨਿਮਰਤ ਤੇ ਸਰਗੁਣ ਨੂੰ।
ਹਾਂ, ਚਲੋ ਜੀ। ਹਾਂਜੀ।
ਤੁਸੀਂ ਦੋਨਾਂ ਨੇ ਕਾਫੀ ਕੰਮ ਕੀਤਾ, ਕੋਈ ਇਹੋ ਜਿਹੀ ਨਿਕੰਮੀ ਚੀਜ਼ ਦੱਸ ਨਿਮਰਤ ਦੀ ਜਿਹੜੀ ਤੈਨੂੰ ਜਮਾਂ ਹੀ ਚੰਗੀ ਨਾ ਲੱਗਦੀ ਹੋਵੇ, ਤੇਰਾ ਜੀ ਕਰੇ ਵੀ ਪੈਂਤੀ ਸਾਲ ਰਖੜਾ ਛੱਡਾਂ।
ਆ ਤਾਂ ਬਹੁਤ ਆ।
ਉਹ ਦੱਸ ਨਾ ਇੱਕ ਕੋਈ ਮੇਜਰ ਜੀ ਜੱਟ, ਸਾਰਿਆਂ ਨੂੰ ਐ ਲੱਗਦਾ ਇਹ ਬੜੀ ਸਾਊ ਆ, ਬੜੀ ਸ਼ਰੀਫ ਹੈ।
ਅੱਛਾ, ਨਾਨ ਸ਼ਰੀਫ ਚੀਜ਼।
ਨਹੀਂ, ਨਾਨ ਸ਼ਰੀਫ ਜਾਂ ਕੋਈ ਜਿਹੜੀ ਤੈਨੂੰ ਇਹਦੀ ਘਟੀਆ ਚੀਜ਼ ਲੱਗਦੀ ਹੋਵੇ ਵੀ
ਜਿਹੜੀ ਤੈਨੂੰ ਖਿੱਚ ਲੱਗਦੀ ਹੋਵੇ, ਖਿੱਚ ਚੜਦੀ
ਅਰੇ ਮੈਨੂੰ ਬਸ
ਮੈਨੂੰ ਪਸੰਦ
ਹੋਵੇ।
ਅਹ, ਮੈਂ- ਨਹੀਂ, ਇਹਦਾ ਬਸ, ਹਾਂ, ਇਹਦਾ ਬਸ ਆ ਪ੍ਰੋਬਲਮ ਹੈ ਕਿ ਇਹਨੂੰ ਕਦੇ ਵੀ ਕੁਝ ਪੁੱਛ ਲਓ ਕਿ ਨਿਮਰਤ ਆ ਕਰੀਏ, ਇੱਥੇ ਚੱਲੀਏ, ਆ ਕਰ ਲਈਏ, ਕੀ ਕਰਨਾ ਹੈ?
ਅਨੋਇੰਗ।
ਇਹਨੂੰ ਕੁਝ ਕਰਨੇ ਨਹੀਂ ਕਹਿੰਦੇ। ਹਨੇਰੇ ਕਮਰੇ 'ਚ ਬੈਠਣ ਨੂੰ ਇਹਨੂੰ ਬਹੁਤ ਵਧੀਆ ਲੱਗਦਾ ਕਿ ਬਸ ਇੰਨਾ ਹੀ ਕਰਨਾ ਹੈ। ਇਹਨੂੰ ਕੋਈ ਭੁੱਖ ਨਹੀਂ ਹੈ, ਖਾਣੇ ਦੀ ਵੀ ਨਹੀਂ ਹੈ। ਨਿਮਰਤ ਆ ਖਾਣਾ ਹੈ? ਕਹਿੰਦੀ ਜੋ ਮਰਜ਼ੀ, ਥੋੜਾ ਜਿਹਾ ਮੈਂ ਵੀ ਖਾ ਲੂੰਗੀ। ਨਿਮਰਤ ਇੱਥੇ ਚੱਲਣਾ ਹੈ? ਜੋ ਮਰਜ਼ੀ, ਘਰੇ ਵੀ ਬਹਿ ਜਾਂਗੇ। ਨਿਮਰਤ ਆ ਕਰ ਲਈਏ? ਨਹੀਂ, ਮੈਂ ਕਹਿੰਦੀ ਘਰੇ ਹੀ ਬਹਿ ਜਾਂਦੇ ਆ।
ਚੱਕ ਲਓ।
ਸੋ ਮੈਨੂੰ ਬੋਰ ਫੀਲ ਕਰਦਾ।
ਇਹਦੀ ਦੱਸ ਹੁਣ, ਦੱਸੀ ਸਹੀ ਦੱਸੀ।
ਇਹਨੇ ਕਹਿਣਾ ਇਹ ਪੂਰਾ ਟਾਈਮ ਖਾਣੇ ਦੀ ਗੱਲ ਕਰਦੀ।
ਔਰ ਗੱਲ ਸੁਣ, ਦੱਸਣੀ ਵੀ ਉਵੇਂ ਆ ਜਿਵੇਂ ਫਿਲਮ ਦੇ ਵਿੱਚ ਕਰੈਕਟਰ ਹੈ। ਚੱਕੋ ਭੈਣ ਦਿਓ ਵੀਰੋ, ਇਹ ਸਾਰੀ ਦਿਹਾੜੀ ਖਾਣ ਦੀਆਂ
ਸਾਰੀ ਦਿਹਾੜੀ ਖਾਣ ਦੀਆਂ ਗੱਲਾਂ ਕਰੀ ਜਾਂਦੀ ਆ, ਹੋਰ ਕੋਈ ਗੱਲ ਕੰਮ ਧੰਦਾ ਹੈਗਾ ਨਹੀਂ ਆ। ਬਸ ਸਵੇਰੇ ਕੀ ਖਾਣਾ, ਦੁਪਹਿਰੇ ਕੀ ਖਾਣਾ, ਰਾਤੀ ਖਾਣਾ, ਖਾਣ ਤੋਂ ਬਾਹਰ ਦਿਮਾਗ ਚੱਲਦਾ ਹੀ ਨਹੀਂ।
ਵਿਹਲੜ।
ਖਾਂਦੀ ਪੀਂਦੀ ਕੋਈ ਹੈ ਨੀ ਗੀ।
ਤੇ ਖਾਣਾ ਨਹੀਂ ਆ, ਮੈਂ ਮੈਨੂੰ ਕਹੀਏ ਨਾ ਇਹ ਨਹੀਂ ਖਾਂਦੀ, ਆਪ ਮੇਰੇ ਤੋਂ ਵੀ ਘੱਟ ਰੋਟੀਆਂ ਖਾਣ ਦੇ ਹੁੰਦੇ ਜਦੋਂ ਖਾਣੀਆਂ ਹੁੰਦੀਆਂ।
ਆਹੋ, ਇਹ ਬਸ ਹੁਣ ਪਲੇਟ ਦੀ ਸਾਰੀ ਲਪੇਟ,
ਬਸ ਆਰਡਰ ਕਰਨ ਦਾ ਸ਼ੌਂਕ ਆ।
ਮੈਂ ਛੇ ਵਾਰੀ ਖਾਂਦੀ ਆ, ਤੂੰ ਇੱਕ ਵਾਰੀ ਖਾਂਦੀ ਆ।
ਪਲੇਟ ਅੰਜ ਲਪੇਟ ਦੂ, ਪਤਾ ਨਹੀਂ ਹੁਣੀ ਹੁਣ ਸੰਭਰ ਕੇ।
ਓਏ ਹੋਏ, ਓਹੋ, ਐਵੇਂ ਤਾਂ ਸਿਆਣਾ ਸਵਾਲ ਆ ਗਿਆ। ਪ੍ਰੋਫੈਸ਼ਨ ਦੇ ਵਿੱਚ ਕੋਈ ਇਹੋ